ਕਿ ਇੱਥੋਂ ਦਾ ਇੱਕ ਅਧਿਕਾਰੀ ਲੋਕਾਂ ਦੀਆਂ ਐਫਡੀਆਂ ਸਾਰੀਆਂ ਕਢਾ ਕੇ ਲੈ ਗਿਆ। ਘੱਟੋ ਘੱਟ ਕਹਿੰਦੇ ਵੀ 100 ਕਰੋੜ ਦੇ ਨੇੜੇ ਤੇੜੇ ਪੈਸਾ ਹੈ। ਹਰ ਇੱਕ ਬੰਦਾ, ਕੋਈ ਕਹਿੰਦਾ ਮੇਰਾ 10 ਲੱਖ ਹੈ, ਕੋਈ 20 ਲੱਖ ਹੈ, ਕਿਸੇ ਦਾ 70 ਲੱਖ ਹੈ। ਜੋ ਇੱਥੇ ਲੋਕਾਂ ਦੀ ਆਵਾਜ਼ ਆ ਰਹੀ ਹੈ, ਉਹ ਇਹੀ ਕਹਿ ਰਹੇ ਆ ਕਿ ਬਈ ਘੱਟੋ ਘੱਟ 100 ਕਰੋੜ ਵਾਂਗੂ ਪੈਸੇ ਦੀ ਠੱਗੀ ਮਾਰ ਕੇ ਗਿਆ। ਹਰੇਕ ਬੰਦਾ ਰਗੜਿਆ ਬਾਈ, ਇਹਨੇ ਕੋਈ ਨਹੀਂ ਛੱਡਿਆਗਾ। ਹਜੇ ਤੱਕ Bank ਦਾ ਕੋਈ ਵੀ ਮੇਨ ਅਧਿਕਾਰੀ ਕੋਈ ਨਹੀਂ Bank 'ਚ ਪਹੁੰਚਿਆਗਾ। SBI chairman ਦੀ ਕੁਰਸੀ ਆ, ਜਿਹੜਾ ਆਪਣਾ ਮੈਨੇਜਰ ਹੁੰਦਾ ਉਹਦੀ ਕੁਰਸੀ ਖਾਲੀ ਆ, ਅੰਦਰ ਕੋਈ ਨਹੀਂ ਆਇਆਗਾ। ਵੀ Bank 'ਚ ਐਡਾ ਵੱਡਾ fraud ਹੋਇਆ ਤੇ ਮੈਨੇਜਰ ਆਵੇ, ਮੈਨੇਜਰ ਵੀ ਨਹੀਂ ਆਇਆਗਾ। ਤੁਸੀਂ ਆ ਦੇਖ ਸਕਦੇ ਹੋ ਲੋਕਾਂ ਦੀ ਭੀੜ।
SBI ਲੁਟੇਰੀ Bank ਦੇ ਮੁਲਾਜ਼ਮ ਮੁਰਦਾਬਾਦ! faridkot ਪ੍ਰਸ਼ਾਸਨ ਮੁਰਦਾਬਾਦ! SBI Bank ਦੇ ਮੁਲਾਜ਼ਮ ਮੁਰਦਾਬਾਦ! ਸਾਡੀ ਲੁੱਟੀ ਪੂੰਜੀ ਵਾਪਸ ਕਰੋ!
ਵਾਪਸ ਕਰੋ, ਵਾਪਸ ਕਰੋ।
ਹਲੇ ਚੱਲ ਰਹੀ ਹੈ 32 ਕਰੋੜ, ਹਲੇ ਚੱਲ ਰਹੀ ਆ।
ਹਜੇ ਤੱਕ 32 ਕਰੋੜ ਰੁਪਏ ਨਿਕਲਿਆ ਜੀ, ਬਹੁਤ ਤਾਂ ਤੱਕ ਜਾਣਾ ਇਹ। ਹਜੇ ਲੋਕੀ ਤੁਰੇ ਆਉਂਦੇ ਆ, ਜਿਵੇਂ ਹਜੇ ਤੱਕ 11 ਵਜੇ ਆ, 11 ਵਜੇ ਤੱਕ 32 ਕਰੋੜ ਦਾ ਘਪਲਾ ਸਾਹਮਣੇ ਆ ਗਿਆ। ਆ ਵੇਖ ਲਓ ਜੀ,
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਸਾਡਾ ਨਾਮ ਰਵਿੰਦਰ ਸਿੰਘ ਹੈ,
ਕਿੱਥੋਂ ਦਾ ਤੁਸੀਂ ਰਹਿਣ ਵਾਲੇ ਹੋ
ਜੰਡ ਵਾਲੇ ਪਿੰਡ ਦੇ ਜੀ। ਆ ਨਾਮ
ਤੇ ਕਿੰਨਾ ਤੁਹਾਡਾ ਨੁਕਸਾਨ ਹੋਇਆ ਜੀ?
18.5 ਲੱਖ ਦਾ, 18,65,000।
ਤੁਹਾਡੀ FD ਸੀ ਕਿ ਲੋਨ ਸੀ? ਕੀ ਸੀ?
ਨਹੀਂ, ਸਾਡਾ ਸੇਵਿੰਗ ਖਾਤਾ ਸੀਗਾ ਜੀ। ਅਸੀਂ ਚਲੋ Bank ਮੈਨੇਜਰ ਇਹਦੇ ਕੋਲੇ ਆਉਂਦੇ ਸੀ, ਅਮਿਤ ਕੁਮਾਰ ਕੋਲੇ, ਇਹ ਸਾਨੂੰ ਕੁਰਸੀ ਕਹਿੰਦਾ ਸੀ ਬਹਿ ਜਾਓ, ਸਾਨੂੰ ਕੀ ਪਤਾ ਸੀ ਇਹਦੇ ਮਨ 'ਚ ਪਾਪ ਆ।
ਹੂੰ ਹੂੰ
ਤੇ ਇਹ ਤਾਂ ਚਲੋ ਮੰਨ ਕੇ ਚਲੋ ਹਰੇਕ ਬੰਦੇ ਦੀ ਕੋਈ ਵੀ ਆ, ਮਿਹਨਤ ਦੀ ਕਮਾਈ ਨਾਲ ਪੂਰੇ ਹੋਇਆ ਫੇਰ ਹੀ ਪੈਸਾ ਕੋਈ ਵੀ ਆਪਾਂ 1000 ਰੁਪਏ ਦਾ ਵੀ ਲਾਸ ਹੁੰਦਾ ਤਾਂ ਵੀ ਬੰਦੇ ਦਾ ਉਹ ਹੁੰਦਾ, ਤੇ 18.5 ਲੱਖ ਜਾਂ ਇੰਨੇ ਇੱਥੇ ਜਨਤਾ ਜਿੰਨਾ ਜਿੰਨਾ ਦਾ ਲਾਸ ਹੋਇਆ ਉਹਨਾਂ ਦਾ ਕਿਵੇਂ ਦਿਲ ਠਹਿਰੂਗਾ।
ਹੂੰ।
ਅਸੀਂ ਸਰਕਾਰ ਨੂੰ ਕਹਿੰਦੇ ਵੀ ਸਰਕਾਰ ਕੋਲੇ ਪੈਸੇ ਰੱਖੇ ਆ। ਆ ਸਾਡਾ ਪਿੰਡ ਦਾ ਹੀ ਮੁੰਡਾ ਬੱਚਾ ਇਹ, 13.5 ਲੱਖ ਇਹਦਾ ਵਾ, ਕੁਛ ਆਹ ਕਿੰਨੇ ਬੱਚੇ ਬੈਠੇ, 16 ਲੱਖ, 7.5 ਲੱਖ, ਕਿੰਨੇ ਬੰਦਿਆਂ ਦੇ ਪੈਸੇ ਗਏ। ਤੇ ਅਸੀਂ ਮੈਨੇਜਰ ਕੋਲੇ ਨਹੀਂ ਨਾ ਰੱਖੇ, ਇਹਦਾ ਸਰਕਾਰ ਨੂੰ ਦਿੱਤੇ ਆ। ਸਾਡੇ ਕੋਲੇ ਨਾਲ ਆ ਵੇਖੋ, ਸਾਡੀ ਸਾਰੇ ਪੈਸਿਆਂ ਦੀ ਡਿਟੇਲ ਆ ਸਾਡੇ ਕੋਲੇ। ਤੇ ਜਦੋਂ ਅਸੀਂ ਪੈਸੇ ਲੈਣ ਆਏ ਪਰਸੋਂ ਵੀ ਸਾਨੂੰ ਲੌਕ ਹੋਈ ਜਾਂਦਾ ਸੀ ਤੇ ਮੇਰੇ ਵਾਸਤੇ ਤੇ ਗੁਰਸਿੱਖੋ ਫਿਰ ਸਾਡੇ ਉਹਨਾਂ ਦਾ ਸਾਰਾ ਸਾਰੇ ਦਾ ਸਾਰਾ ਖਾਤਾ ਖਾਲੀ ਆ। ਇਹ ਦੱਸਦੇ ਆ ਤੇ ਉਹ ਭੱਜ ਗਿਆ ਸੀ, ਉਹਨੂੰ ਫੋਨ ਵੀ ਲਾਇਆ, ਕਹਿੰਦਾ ਮੈਂ ਆਉਣਾ ਜੀ 2 ਵਜੇ ਨੂੰ ਤੇ ਤੁਹਾਨੂੰ ਮੈਂ ਪੈਸੇ ਦੇ ਦੂੰ। ਸਾਡਾ ਪਹਿਲਾਂ ਵੀ ਇਹਨੇ ਇੱਕ ਵਾਰੀ ਐਂ ਕੀਤਾ ਸਾਡੇ ਨਾਲ, ਤੇ ਅਸੀਂ ਧੱਕੇ ਨਾਲ ਸਾਨੂੰ ਐਂਟਰੀਆਂ ਨਹੀਂ ਕਰਕੇ ਦਿੰਦਾ, ਧੱਕੇ ਨਾਲ ਹੀ ਐਂਟਰੀਆਂ ਵੀ ਕਰਾਈਆਂ ਇਹ ਤੋਂ, ਤੇ ਹੁਣ ਐਂਟਰੀ ਹੋਣ ਦੇ ਬਾਵਜੂਦ ਵੀ ਸਾਡੇ ਪੈਸੇ ਹੈ ਨਹੀਂ। ਕਮਾਲ ਦੀ ਗੱਲ ਆ, ਕਿਹਦੇ ਤੇ ਭਰੋਸਾ ਕਰਾਂਗੇ ਸਰਕਾਰ ਤੇ? ਸਾਰੇ ਗਏ ਜੀ, ਸਾਡੇ ਕੋਲੇ ਗਿਣਤੀ ਦਾ ਮੇਰੇ ਕੋਲ 17 1800 ਰੁਪਈਆ ਉਹ ਵੀ ਪੈਨਸ਼ਨ ਵਾਲੇ ਜਿਹੜੇ ਸਾਡੇ ਬਜ਼ੁਰਗਾਂ ਦੇ, ਸਾਡੇ ਗੁਰੂ ਜੀ ਦੇ ਨਾਂ ਤੇ ਖਾਤਾ ਸੀ, ਉਹ ਪੈਸੇ 17 1800 ਪੈਨਸ਼ਨ ਦੇ ਅਧਿਕਾਰੀ ਕੋਈ ਵੀ ਨਹੀਂ ਬੋਲ ਰਹੇ ਜੀ, ਕੁਛ ਵੀ ਨਹੀਂ
ਹੁਣ ਕੀ ਕਹਿ ਰਹੇ ਆ ਅਧਿਕਾਰੀ? ਕੀ ਅਧਿਕਾਰੀ ਕੀ ਕਹਿੰਦੇ ਹੁਣ Bank ਦੇ? ਕੁਛ ਨਹੀਂ ਦੱਸਣ ਨੂੰ ਤਿਆਰ।
4,85,000 ਇੱਕ ਹੋਰ ਆ ਗਿਆ ਜੀ।
ਬਸ ਉਹ ਆਏ ਕਹਿ ਉਹਨਾਂ ਨੇ
4 ਲੱਖ।
4,85,000 ਦੀ ਇੱਕ ਹੋਰ ਆ ਗਈ ਜੀ ਘਪਲਾ।
ਅਜੇ ਤਾਂ ਅਸੀਂ ਹੁਣੇ ਸਾਨੂੰ
ਆ ਬਾਈ ਦਾ 60 ਲੱਖ ਰੁਪਈਆ ਨਾ,
ਰੁਪਏ ਦੇ ਬਾਈ ਜੱਸ ਜੀ ਆ ਗਏ ਜੀ।
55 ਲੱਖ ਰੁਪਈਆ ਆ।
ਬਾਈ ਜੀ, ਕੀ ਨਾਂ ਤੁਹਾਡਾ? ਉੱਪਰ
32 ਕਰੋੜ ਰੁਪਇਆ ਹੋ ਗਿਆ।
32 ਕਰੋੜ ਹੋ ਗਿਆ ਜੀ 11 ਵਜੇ ਤੱਕ।
ਇੱਕ ਮਿੰਟ ਬਾਈ ਜੀ, ਇੱਕ ਜਣਾ ਬੋਲ ਲੈਣ ਦਿਓ।
ਮੇਰੇ ਬ੍ਰਦਰ ਦੀ ਵਾਈਫ ਦੇ ਨਾਲ ਦੂਜਾ 15/1/25 ਨੂੰ ਤਿੰਨ ਐਫਡੀਆਂ ਕੀਤੀਆਂ ਸੀ, 9 ਲੱਖ ਦੀ ਇੱਕ, 9 ਦੀ ਇੱਕ ਤੇ 8 ਦੀ ਇੱਕ, ਸਾਰੀਆਂ ਫੇਕ ਪਾਈਆਂ, ਖਾਤੇ ਚੋਂ ਕੱਢ ਕੇ ਦਿੱਤੀ।
ਠੀਕ ਹੈ, ਠੀਕ ਹੈ, ਠੀਕ ਹੈ।
ਫੇਕ ਕਰਤੀਆਂ ਤੇ ਕੈਸ਼ ਉਹਦੇ ਵਿੱਚੋਂ ਕੱਢ ਲਿਆ।
ਕੁੱਲ ਕਿੰਨਾ ਪੈਸਾ ਸੀਗਾ?
ਉਹਦੇ ਚ 26 ਲੱਖ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਫੇਕ ਹੈਗੀ ਆ?
ਹੁਣ ਜਦੋਂ ਚੈੱਕ ਹੋਈ ਕੱਲ।
ਜਦੋਂ ਚੈੱਕ ਕਰਵਾਉਣ ਤੇ ਪਤਾ ਲੱਗਿਆ। ਤੇ Bank ਦੇ ਅਧਿਕਾਰੀਆਂ ਨੂੰ ਮਿਲੇ, ਕੀ ਕਹਿੰਦੇ ਹੈਗੇ ਆ?
Bank ਦੇ ਅਧਿਕਾਰੀ ਤੇ ਆਂਹਦੇ ਵੀ ਅਸੀਂ ਇਹਦੀ ਜਾਂਚ ਕਰਾਂਗੇ ਤੇ ਪੈਸਾ ਲੋਕਾਂ ਦਾ ਦੇਵਾਂਗੇ, ਦਿੰਦੇ ਆ ਕਿ ਨਹੀਂ ਦਿੰਦੇ ਤਾਂ।
ਹੁਣ ਤੱਕ ਕਾਫੀ ਲੋਕ ਇਕੱਠੇ ਹੋਏ ਆ, ਕਿੰਨਾ ਲਗਭਗ ਕਿੰਨੇ ਕੁ ਦਾ ਨੁਕਸਾਨ ਲੱਗਦਾ ਵੀ fraud?
ਮੇਰਾ 55 ਤੋਂ 56।
ਟੋਟਲ ਲੱਖ ਅਗਲਾ
ਟੋਟਲ ਤਾਂ ਹੁਣ ਜੀ ਖਾਤੇ ਲੋਕੀ
ਮੈਂ ਤੁਹਾਨੂੰ ਇੱਕ ਅੱਜ ਗੱਲ ਦੱਸਦਾ, ਮੇਰੇ ਵੀ ਅੱਜ ਯਾਦ ਆਈ ਹੈ, ਕਿਉਂਕਿ ਅੱਜ ਤੋਂ 4 ਸਾਲ ਪਹਿਲਾਂ ਪੁਰਾਣੀ ਬ੍ਰਾਂਚ ਸੀਗਾ ਮੁਕਤਸਰ ਰੋਡ ਤੇ, ਤੇ ਸਾਡੇ ਭਈਏ ਲੇਬਰ ਵਾਲੇ ਆੜ੍ਹਤ ਤੇ ਕੰਮ ਕਰਦੇ, ਉਹ ਨਗਦ 60,000 ਰੁਪਏ ਜਮ੍ਹਾਂ ਕਰਾ ਕੇ ਗਏ ਸੀ ਆਪ। ਉਹ ਚਲੇ ਗਏ ਬਿਹਾਰ 'ਚ। ਉਹਨਾਂ ਨੇ ਆ ਕੇ ਮੈਨੂੰ ਫੋਨ ਕੀਤਾ ਵੀ ਸਾਡੇ ਪੈਸੇ ਨਹੀਂ ਪਹੁੰਚੇ। ਮੈਂ ਮਰੀਜ਼ ਨੂੰ ਘੱਲਿਆ, ਮੈਂ ਕਿਹਾ ਯਾਰ ਪਤਾ ਕਰਕੇ ਆ। ਉਹਨੇ ਪਤਾ ਕੀਤਾ ਤਾਂ ਮੈਨੇਜਰ ਕਹਿੰਦਾ ਰਸੀਦ ਵਿਖਾਓ। ਉਹ ਕਹਿੰਦਾ ਰਸੀਦ ਤਾਂ ਹੈ ਨਹੀਂ, ਜੋ ਭਈਏ ਬਿਹਾਰ 'ਚ ਹੈ, ਵੀ ਆ ਕੇ ਵਿਖਾ ਦਾਂਗੇ। ਪੈਸੇ ਕਾਊਂਟਰ ਤੇ ਜਮ੍ਹਾਂ ਕਰਾ ਕੇ ਆ। ਕੈਮਰਾ ਕੱਢਿਆ, ਵੇਖਿਆ, ਕੁਛ ਪਤਾ ਨਹੀਂ ਲੱਗਿਆ। ਉਹ ਬਾਅਦ 'ਚ ਵਿਚਾਰੇ ਆਏ, ਕੋਈ ਨਿਆਂ ਨਹੀਂ ਦਿੱਤਾ ਇਹਨਾਂ ਨੇ। ਉਹ ਵੀ 60,000 ਰੁਪਏ ਇਸੇ ਦੇ ਹੱਥ 'ਚ ਫੜਾਇਆ ਸੀ, ਇਸੇ ਨੇ ਫਰਜ਼ੀ ਰਸੀਦ ਦਿੱਤੀ, ਉਹ ਵੀ ਨਹੀਂ ਖਾਧਾ। ਹੁਣ ਮੈਨੂੰ ਕਲੀਅਰ ਹੋ ਗਿਆ ਕੱਲ ਵੀ ਇਸ ਬੰਦੇ ਨੇ ਖਾਧੇ।
ਮਤਲਬ ਫਰਜ਼ੀ ਲੋਕਾਂ ਨੂੰ ਫਰਜ਼ੀ ਰਸੀਦ ਦਿੱਤੀ ਜਾ ਰਹੀ ਹੈ।
ਮਤਲਬ ਉਹ ਫਰਜ਼ੀ ਰਸੀਦਾਂ ਦਿੰਦਾ ਸੀ। ਮੈਂ ਉਹਦੇ ਚ ਦੋਸ਼ੀ ਸਾਡੇ ਸਾਰਿਆਂ ਨੂੰ ਗਿਣਦਾ, ਸਾਦਿਕ ਅੱਡੇ ਦੇ ਸਮੁੱਚੇ ਨਿਵਾਸੀਆਂ ਨੂੰ।
ਪ੍ਰਿੰਟਰ ਹੀ ਬੰਦ।
ਪਤਾ ਕਿਉਂ? ਉਹਨੇ ਇੰਨਾ ਕੁ ਜ਼ਿਆਦਾ ਭਰਮਾ ਲਏ। ਕਰੋਨਾ ਦੇ ਦੌਰਾਨ ਉਹ WhatsApp ਤੇ ਕਹਿੰਦਾ ਸੀ ਮੈਨੂੰ ਚੈੱਕ WhatsApp ਕਰ ਦਿਓ, ਤੇ ਲੋਕ ਚੈੱਕ WhatsApp sign ਕਰਕੇ ਕਰ ਦਿੰਦੇ ਸੀ, ਤੇ ਉਹ ਪੈਸੇ ਕਢਾ ਕੇ ਰੱਖ ਲੈਂਦਾ, ਲੋਕ ਲਈ ਆਉਂਦੇ। ਉਹਨੇ ਇੰਨਾ ਕੁ ਮਤਲਬ ਅੰਨ੍ਹੇ ਕਰ ਲਏ, ਪਰਦਾ ਪਾ ਲਿਆ ਸਾਰਿਆਂ ਦੇ। ਇੱਥੇ 15-18 ਕੇਕ ਕੱਟੇ ਗਏ ਮੈਨੂੰ ਲੱਗਦਾ। ਵਿੱਚ ਮੈਂ ਵੀ ਇੱਕ ਦਿਨ ਸ਼ਾਮਲ ਹੈ, ਮੈਂ ਸ਼ਾਮਲ ਹਾਂ ਵੀ ਮੈਂ ਇੱਥੇ ਕੰਮ ਆਇਆ ਸੀ। ਮੇਰੇ ਤੋਂ ਪਹਿਲਾਂ ਸੁਰਜੀਤ ਸਿੰਘ ਢਿੱਲੋਂ, ਸੋਨੂ, ਪੱਪੂ ਜੀ, ਆ ਤਾਜਪ੍ਰੀਤ, ਆ ਜਿੰਨੇ ਸਾਰੇ ਇੱਥੇ ਮਤਲਬ ਬਹੁਤ ਗਵਾੜਾ ਸੀ। ਮੈਨੂੰ ਕਹਿੰਦਾ ਉਹ ਚੇਅਰਮੈਨ ਸਾਹਿਬ ਤੁਸੀਂ, ਉਹ ਮੈਂ ਗੱਲ ਕੀ ਹੈ ਕਿ ਮੈਂ ਕਿਹਾ ਯਾਰ ਕੰਮ ਆਇਆ ਸੀ ਵੀ ਉਹ 'ਚ ਮੈਂ ਵੀ ਸ਼ਾਮਲ ਹੋਇਆ ਇੱਕ 'ਚ। ਇਸ ਗੱਲ ਲਈ ਮੈਂ ਬੜਾ ਆਪਦੇ ਨੂੰ ਮਹਿਸੂਸ ਕਰਦਾ ਵੀ ਮੈਨੂੰ ਖੜਨਾ ਪਿਆ ਉੱਥੇ ਵਿੱਚ। ਪਰ ਉਸ ਬੰਦੇ ਦਾ ਮੇਰੇ ਕੋਲ ਤੁਸੀਂ ਫੇਸਬੁੱਕ ਤੇ ਕੇਕਾਂ ਦੀ ਗਿਣਤੀ ਕੱਢ ਲਓ ਨਾ, ਜਿੰਨੇ ਸਾਡੇ ਅੱਡੇ ਵਾਲੇ ਨੇ ਕੱਟੇ ਤੇ ਜਿੰਨੀ ਉਹਨੇ ਅੰਦਰ ਵੜ ਕੇ ਡੀਪਲੀ ਲਿਹਾਜ਼ ਪਾ ਕੇ ਇਹਨਾਂ ਲੋਕਾਂ ਨਾਲ ਧੋਖਾ ਕੀਤਾ, ਉਹ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ। ਉਹਨੇ ਵਿਸ਼ਵਾਸਘਾਤ ਕੀਤਾ ਭੋਲੇ ਭਾਲੇ ਲੋਕਾਂ ਦਾ।
ਕੌਣ ਹੈ? ਕਿਹੜੀ ਪੋਸਟ ਤੇ ਸੀ? ਕੌਣ ਸੀ? ਕਿਹੜੀ ਪੋਸਟ ਤੇ?
ਅਮਿਤ ਢੀਂਗੜਾ ਜੀ।
ਕਿਹੜੀ ਪੋਸਟ ਤੇ?
ਉਹ ਪੋਸਟ ਹੈ ਜੀ, ਮੈਂ ਤੁਹਾਨੂੰ ਫੋਟੋ ਹੈਗੀ ਮੈਨੂੰ।